ਪੰਜਾਬੀ ਕਲਚਰ ਜਿਹੜਾ ਕਿ ਗੁੰਮਦਾ ਜਾ ਰਿਹਾ ਹੈ, ਅਸੀਂ ਇਸੇ ਲਈ ਆਲਵੇਜ਼ ਪ੍ਰੈਫਰੈਂਸ ਦੇਈਦੀ ਹੈ ਕਿ ਹਮੇਸ਼ਾ ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰੀਏ।
ਤੀਜ ਦਾ ਫੈਸਟੀਵਲ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਹਾਂ। ਇੱਥੇ ਅਲੱਗ-ਅਲੱਗ ਪੂਰੇ ਸ਼ਹਿਰ ਦੇ ਵਿੱਚੋਂ ਲੇਡੀਜ਼ ਇਕੱਠੀਆਂ ਹੋਈਆਂ ਹਨ ਤੇ ਬਹੁਤ ਵਧੀਆ ਸੋਹਣਾ ਤਿਆਰ ਹੋ ਕੇ ਆਈਆਂ ਹਨ ਤੇ ਬਹੁਤ ਵਧੀਆ ਇੰਜੋਏ ਕਰ ਰਹੀਆਂ ਹਨ।
ਮਾਵਾਂ ਤਾਂ ਜਿਹੜੀਆਂ ਆਈਆਂ ਹੈ, ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਵੀ ਆਏ ਨੇ ਔਰ ਉਹ ਵੀ ਪੂਰੇ ਫੁੱਲ ਪੰਜਾਬੀ ਅਟਾਇਰ ਦੇ ਵਿੱਚ ਗੱਭਰੂ ਮੁਟਿਆਰਾਂ ਬਣ ਕੇ ਆਈਆਂ ਨੇ। ਛੋਟੇ ਛੋਟੇ ਬੱਚੇ ਬੜੇ ਕਿਊਟ ਲੱਗ ਰਹੇ ਨੇ ਤੇ ਬਹੁਤ ਇੰਜੋਏ ਹੋ ਰਿਹਾ ਹੈ।
ਮੁਟਿਆਰਾਂ ਬਹੁਤ ਸੋਹਣੀਆਂ ਸੋਹਣੀਆਂ ਬਣ ਕੇ ਆਈਆਂ, ਪੰਜਾਬੀ ਕਲਚਰ ਨੂੰ ਫੋਲੋ ਕਰ ਰਹੀਆਂ। ਇਸੇ ਤਰ੍ਹਾਂ ਪੰਜਾਬੀ ਕਲਚਰ ਨੂੰ ਫੋਲੋ ਕਰਦੇ ਰਹਿਣ, ਤਾਂ ਹੀ ਇਹ ਇੱਦਾਂ ਦੇ ਇਵੈਂਟਸ ਕਰਵਾਏ ਜਾਂਦੇ ਆ।
ਮਤਲਬ ਹਰ ਵਾਰ ਨਵਾਂ ਹੀ ਫੰਕਸ਼ਨ, ਨਵੀਂ ਕ੍ਰੀਏਟੀਵਿਟੀ, ਨਵਾਂ ਜਨੂਨ, ਮਤਲਬ ਬਸ ਮਾਈਂਡ ਬਲੋਇੰਗ, ਮਾਈਂਡ ਬਲੋਇੰਗ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਅਗਰ ਗੱਲ ਕਰੀਏ ਗਲੋਰੀਅਸ ਲੇਡੀਜ਼ ਕਲੱਬ ਦੀ, ਬਹੁਤ ਧੂਮ ਤਰ੍ਹਾਂ ਤੀਜ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਆਓ ਗੱਲ ਕਰਦੇ ਮੈਂਬਰਸ ਤੇ ਆਰਗੇਨਾਈਜ਼ਰਸ ਨਾਲ, ਕਿਸ ਪ੍ਰਕਾਰ ਦੇ ਨਾਲ ਅੱਜ ਤੀਜ ਸੈਲੀਬ੍ਰੇਟ ਕਰ ਰਹੇ ਹੋ, ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੇ ਤਾਂ ਮੇਰਾ ਨਾਮ ਹੈ ਰੁਚਿਕਾ ਥਾਪਰ ਤੇ ਅਸੀਂ ਅੱਜ ਆਰਗੇਨਾਈਜ਼ ਕੀਤੀ ਹੈ ਮੇਲਾ ਤੀਆਂ ਦਾ 2024, ਜੋ ਕਿ ਆਪਣਾ ਪੰਜਾਬ ਦਾ ਟ੍ਰੈਡੀਸ਼ਨ ਨੂੰ ਫੋਲੋ ਕਰਦੇ ਹੋਏ ਲੇਡੀਜ਼ ਬਹੁਤ ਸੋਹਣਾ ਸੋਹਣਾ ਰੈਡੀ ਹੋ ਕੇ ਆਈਆਂ। ਇਹਦੇ ਨਾਲ ਅਸੀਂ ਮਰਜ ਕੀਤਾ ਸਾਡਾ ਇਵੈਂਟ ਇਸ਼ੀ ਡਿਜ਼ਾਈਨਰ ਸਟੂਡੀਓ ਦੇ ਨਾਲ ਔਰ ਕਿਡਸ ਡ੍ਰੀਮ ਵਿਲਾ ਨਾਲ। ਤਾਂ ਅਸੀਂ ਬਹੁਤ ਖੁਸ਼ ਹਾਂ ਲੇਡੀਜ਼, because Punjabi culture ਜਿਹੜਾ ਕਿ ਗੁੰਮਦਾ ਜਾ ਰਿਹਾ ਹੈ, ਅਸੀਂ ਇਸੇ ਲਈ ਆਲਵੇਜ਼ ਪ੍ਰੈਫਰੈਂਸ ਦੇਈਦੀ ਹੈ ਕਿ ਹਮੇਸ਼ਾ ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰੀਏ।
ਕੀ ਕੀ ਐਕਟੀਵਿਟੀ?
ਐਕਟੀਵਿਟੀਜ਼ ਦੇਖੋ, ਡਿਫਰੈਂਟ ਗੇਮਸ ਸੀਗੀਆਂ, ਟੇਬਲ ਗੇਮਸ ਰੱਖੀ ਜਾਂਦੀਆਂ ਤਾਂ ਕਿ ਸਿੰਗਲ ਸਿੰਗਲ ਗੇਮਸ ਕੋਈ ਵੀ ਪਾਰਟਿਸਿਪੇਟ ਨਹੀਂ ਕਰ ਪਾਉਂਦਾ। ਸਾਰੇ ਮੈਂਬਰਸ ਨੇ, 150 ਦੇ ਅਰਾਊਂਡ ਮੈਂਬਰਸ ਨੇ, ਔਰ ਰੈਂਪ ਵਾਕ ਸੀਗੀ, ਆਪਣਾ ਸੋਲੋ ਪਰਫਾਰਮੈਂਸਿਸ ਸੀ, ਗਰੁੱਪ ਪਰਫਾਰਮੈਂਸਿਸ ਸੀ, ਸਭ ਨੇ ਬਹੁਤ ਇੰਜੋਏ ਕੀਤਾ। ਤੀਜ ਕੁਈਨ ਨਿਕਾਲੀ ਗਈ, ਸਬ ਟਾਈਟਲ ਸੀਗੇ ਔਰ ਡਿਫਰੈਂਟ ਟਾਈਪ ਦੇ ਸੋਲੋ ਪਰਫਾਰਮੈਂਸਿਸ ਦੇ ਵਿੱਚ ਕਾਫੀ ਸੌਂਗਸ ਦੇ ਉੱਤੇ ਲੇਡੀਜ਼ ਨੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸੀਮਾ, Vice President of Glorious Ladies Club। ਹਾਂਜੀ, ਅੱਜ ਅਸੀਂ ਗਲੋਰੀਅਸ ਲੇਡੀਜ਼, ਸੌਰੀ, ਅੱਜ ਅਸੀਂ ਕੇਜੀ ਹੋਟਲ ਦੇ ਵਿੱਚ ਸਾਰੇ ਜਾਣੇ ਇਕੱਠੇ ਹੋਏ ਹਾਂ ਤੇ ਇੱਥੇ ਅਸੀਂ ਤੀਜ ਦਾ ਫੈਸਟੀਵਲ ਬਹੁਤ ਵਧੀਆ ਤਰੀਕੇ ਨਾਲ ਮਨਾ ਰਹੇ ਹਾਂ। ਇੱਥੇ ਅਲੱਗ-ਅਲੱਗ ਪੂਰੇ ਸ਼ਹਿਰ ਦੇ ਵਿੱਚੋਂ ਲੇਡੀਜ਼ ਇਕੱਠੀਆਂ ਹੋਈਆਂ ਹਨ ਤੇ ਬਹੁਤ ਵਧੀਆ ਸੋਹਣਾ ਤਿਆਰ ਹੋ ਕੇ ਆਈਆਂ ਹਨ ਤੇ ਬਹੁਤ ਵਧੀਆ ਇੰਜੋਏ ਕਰ ਰਹੀਆਂ ਹਨ। ਸੋ ਸਾਨੂੰ ਲੱਗਦਾ ਹੈ ਕਿ ਸਾਡੇ ਪੂਰੇ ਪੰਜਾਬ ਦੇ ਵਿੱਚ ਇਹ ਕਲਚਰ ਨੂੰ ਇਹ ਫੈਸਟੀਵਲ ਨੂੰ ਜਾਂ ਪੰਜਾਬੀ ਕਲਚਰ ਨੂੰ ਹੁਣ ਧਿਆਨ ਵਿੱਚ ਰੱਖਦੇ ਹੋਏ ਇੱਦਾਂ ਦੇ ਫੈਸਟੀਵਲ ਮਨਾਉਂਦੇ ਰਹਿਣਾ ਚਾਹੀਦਾ। ਸੋ ਸਭ ਨੂੰ ਇੰਜੋਏ ਕਰਨਾ ਚਾਹੀਦਾ। Thank you.
Hello, ਮੈਂ Vice President Glorious Ladies Club। ਅੱਜ ਇੱਥੇ ਤੀਆਂ ਦਾ ਮੇਲਾ ਕਰਾਇਆ ਜਾ ਰਿਹਾ ਹੈ, ਜਿੱਥੇ ਬਹੁਤ ਸੋਹਣੀਆਂ ਸੋਹਣੀਆਂ ਮੁਟਿਆਰਾਂ ਸੱਜ ਧੱਜ ਕੇ ਆਈਆਂ ਨੇ, ਆਪਣੇ ਪੰਜਾਬੀ ਕਲਚਰ ਨੂੰ ਫੋਲੋ ਕਰ ਰਹੀਆਂ ਨੇ। ਪੱਖੀਆਂ, ਪਰਾਂਦੇ, ਫੁਲਕਾਰੀਆਂ, ਚਾਦਰੇ, ਬਹੁਤ ਕੁਛ ਇੱਥੇ ਵੇਅਰ ਕਰਕੇ ਆਈਆਂ ਨੇ ਤੇ ਬਹੁਤ ਅੱਛਾ ਲੱਗ ਰਿਹਾ ਹੈ। ਮਾਵਾਂ ਤਾਂ ਜਿਹੜੀਆਂ ਆਈਆਂ ਹੈ, ਉਹਨਾਂ ਦੇ ਨਾਲ ਛੋਟੇ ਛੋਟੇ ਬੱਚੇ ਵੀ ਆਏ ਨੇ ਔਰ ਉਹ ਵੀ ਪੂਰੇ ਫੁੱਲ ਪੰਜਾਬੀ ਅਟਾਇਰ ਦੇ ਵਿੱਚ ਗੱਭਰੂ ਮੁਟਿਆਰਾਂ ਬਣ ਕੇ ਆਈਆਂ ਨੇ। ਛੋਟੇ ਛੋਟੇ ਬੱਚੇ ਬੜੇ ਕਿਊਟ ਲੱਗ ਰਹੇ ਨੇ ਤੇ ਬਹੁਤ ਇੰਜੋਏ ਹੋ ਰਿਹਾ ਹੈ।
ਹਾਂਜੀ।
Hi, I'm Ishi from Ishi Designer Studio. ਸਤਿ ਸ਼੍ਰੀ ਅਕਾਲ ਜੀ। ਅੱਜ ਕੇਜੀ ਹੋਟਲ ਵਿੱਚ ਬਹੁਤ ਸੋਹਣਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਕਿ Glorious Ladies Club and Ishi Designer Studio ਵੱਲੋਂ ਹੈ ਔਰ ਮੁਟਿਆਰਾਂ ਬਹੁਤ ਸੋਹਣੀਆਂ ਸੋਹਣੀਆਂ ਬਣ ਕੇ ਆਈਆਂ, ਪੰਜਾਬੀ ਕਲਚਰ ਨੂੰ ਫੋਲੋ ਕਰ ਰਹੀਆਂ। ਇਸੇ ਤਰ੍ਹਾਂ ਪੰਜਾਬੀ ਕਲਚਰ ਨੂੰ ਫੋਲੋ ਕਰਦੇ ਰਹਿਣ, ਤਾਂ ਹੀ ਇਹ ਇੱਦਾਂ ਦੇ ਇਵੈਂਟਸ ਕਰਾਏ ਜਾਂਦੇ ਆ। Thank you so much.
ਇੰਨਾ ਵਧੀਆ।
बहुत अच्छा रहा, पूरा एंजॉय कर रहे हैं सब। जैसे कि देख सकते हैं कि हमारे जो एंकर जी हैं, उन्होंने सबसे ज़्यादा रौनकें लगाई हुई हैं। Let's see, अभी आगे और भी बहुत कुछ है करने के लिए।
ਹਾਂਜੀ, ਕਿੰਨਾ ਇੰਜੋਏ ਕਰ ਰਹੇ ਹੋ ਤੀਜ ਨੂੰ?
ਬਹੁਤ ਜ਼ਿਆਦਾ। ਪੰਜਾਬੀ ਫੰਕਸ਼ਨ ਤਾਂ ਅਸੀਂ ਬਹੁਤ ਜ਼ਿਆਦਾ ਇੰਜੋਏ ਕਰਦੇ ਹਾਂ, ਬਹੁਤ ਮਜ਼ਾ ਆਉਂਦਾ ਆ। ਖਾਸ ਕਰਕੇ ਪੰਜਾਬਣਾਂ ਨੂੰ ਦੇਖ ਕੇ ਨਾ ਇੰਨਾ ਵਧੀਆ ਲੱਗਦਾ ਹੈ ਕਿ ਆਪਣਾ ਪੁਰਾਣਾ ਕਲਚਰ ਜ਼ਿਆਦਾ।
ਕੀ ਕੀ ਐਕਟੀਵਿਟੀ ਚੱਲ ਰਹੀਆਂ ਅੱਜ?
ਹਾਲੇ ਤਾਂ ਮਤਲਬ ਕਿ ਡਾਂਸ, ਭੰਗੜਾ ਸਭ ਇੰਜੋਏ ਕਰ ਰਹੇ ਆ ਬਹੁਤ ਜ਼ਿਆਦਾ।
ਕੀ ਕਹਿਣਾ ਚਾਹੋ, ਕਿੰਨਾ ਇੰਜੋਏ ਕਰ ਰਹੇ ਹੋ ਇਵੈਂਟ ਨੂੰ?
ਅਸੀਂ ਬਹੁਤ ਇੰਜੋਏ ਕਰ ਰਹੇ ਹਾਂ। ਜਦੋਂ ਦਾ ਇਹ ਕਲੱਬ ਬਣਿਆ, ਮੈਂ ਉਦੋਂ ਦੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ। ਮਤਲਬ ਹਰ ਵਾਰ ਨਵਾਂ ਹੀ ਫੰਕਸ਼ਨ, ਨਵੀਂ ਕ੍ਰੀਏਟੀਵਿਟੀ, ਨਵਾਂ ਜਨੂਨ, ਮਤਲਬ ਬਸ ਮਾਈਂਡ ਬਲੋਇੰਗ, ਮਾਈਂਡ ਬਲੋਇੰਗ। ਮੈਨੂੰ ਇਹ ਲੱਗਦਾ ਕਿ ਸਾਰੀ ਲੇਡੀਜ਼ ਨੂੰ ਜ਼ਰੂਰ ਇਹਨੂੰ ਆ ਕੇ ਗਲੋਰੀਅਸ ਕਲੱਬ ਨੂੰ ਜੁਆਇਨ ਕਰਨਾ ਚਾਹੀਦਾ ਹੈ।
ਅੱਜ ਕਿੰਨਾ ਇੰਜੋਏ ਕਰ ਰਹੇ ਹੋ, ਕੀ ਐਕਟੀਵਿਟੀ ਚੱਲ ਰਹੀਆਂ?
ਐਕਟੀਵਿਟੀਜ਼ ਸੂਟਸ ਨਾਲ ਰਿਲੇਟਡ ਬਹੁਤ ਬਹੁਤ ਵਧੀਆ ਫੰਕਸ਼ਨ, ਡਿਫਰੈਂਟ ਡਿਫਰੈਂਟ ਕ੍ਰੀਏਟੀਵਿਟੀਜ਼ ਹੈ, ਮੇਕਅਪ ਨੂੰ ਲੈ ਕੇ, ਬਾਲਾਂ ਨੂੰ ਲੈ ਕੇ ਡਿਫਰੈਂਟ ਡਿਫਰੈਂਟ ਜੋਕਸ। ਸਾਡੇ ਜੋ ਐਂਕਰ ਆਏ ਹੋਏ ਆ, ਉਹ ਵੀ ਸਾਨੂੰ ਬਹੁਤ ਇੰਜੋਏ ਕਰਵਾਉਂਦੇ ਪਏ ਆ।
ਕਿੱਦਾਂ ਅੱਜ ਤੀਜ ਨੂੰ ਇੰਜੋਏ ਕਰ ਰਹੇ ਹੋ?
ਅਸੀਂ ਤੀਜ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ। ਐਂਕਰ ਆਏ ਹੋਏ, ਸਾਨੂੰ ਗੇਮਸ ਖਿਲਾ ਰਹੇ ਆ ਬੜੀਆਂ ਅੱਛੀਆਂ, ਬਹੁਤ ਫਨ ਕਰ ਰਹੇ ਆ।
ਇਸ ਮੌਕੇ ਤੇ ਕਿਹੜੀ ਬੋਲੀ ਸੁਣਾਓਗੇ?
ਇਸ ਮੌਕੇ ਤੇ ਮੈਂ ਤੀਆਂ ਦੇ, ਓਕੇ, ਸੌਰੀ।
ਹਾਂ, ਕੋਈ ਵੀ, ਕੋਈ ਵੀ ਗਾਣਾ ਸੁਣਾ ਦਿਓ ਕੋਈ।
ਸਾਵਨ ਚੜਿਆ ਪੀਂਘਾਂ ਪਾਈਆਂ, ਇਕੱਠੀਆਂ ਹੋ ਕੇ ਮਿਲ ਭਰਜਾਈਆਂ, ਨੀ ਆ ਜਾ ਭਾਬੀ, ਨੀ ਆ ਜਾ ਭਾਬੀ, ਝੂਟ ਲੈ ਪੀਂਘ ਹੁਲਾਰੇ ਲੈਂਦੀ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਔਰ ਸਬਸਕ੍ਰਾਈਬ ਕਰੋ। ਪ੍ਰੋਗਰਾਮ ਵਧੀਆ ਲੱਗਿਆ ਸੀ ਸ਼ੇਅਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆਣੇ ਦੀ ਇਜਾਜ਼ਤ, ਧੰਨਵਾਦ, ਜੁੜੇ ਰਹੋ Ludhiana Live ਦੇ ਨਾਲ।